ਨਾਂ ਮੇਰਾ ਵਿਕਾਸ ਗੁਪਤਾ ਜੀ, ਅਤੇ ਮੈਂ ਇਹਨਾਂ ਕੋਲ ਪੇਮੈਂਟ ਲੈਣੀ ਸੀ, ਡੇਢ ਦੋ ਸਾਲ ਹੋ ਗਏ ਆ। ਲੱਖ ਰੁਪਈਆ ਲੈਣਾ। ਜਦੋਂ ਇਹਨਾਂ ਕੋਲ ਜਾਈਦਾ ਸੀ ਪੈਸੇ ਮੰਗਣ, ਇਹ ਉਦੋਂ ਹੀ ਸਾਨੂੰ ਟਲਕਾ ਦਿੰਦੇ ਸੀ। ਕਦੀ ਕਹਿੰਦੇ ਮੇਰੇ ਘਰ ਦੇ ਠੀਕ ਨਹੀਂ ਹੈ, ਕਦੀ ਕਹਿੰਦੇ ਮੇਰਾ ਮੈਂ ਠੀਕ ਨਹੀਂ ਆ। ਇਹਨਾਂ ਨੂੰ ਅੱਗੇ ਵੀ ਬੜੀ ਵਾਰੀ ਕਿਹਾ ਵੀ ਚਲੋ ਸਾਡੀ ਪੇਮੈਂਟ ਵਾਪਸ ਕਰ ਦਿਓ, ਭਾਵੇਂ ਥੋੜ੍ਹੇ ਥੋੜ੍ਹੇ ਕਰਕੇ ਦੇ ਦਿਓ, ਕੋਈ ਗੱਲ ਨਹੀਂ ਹੈਗੀ। ਕਦੀ ਇਹਨਾਂ ਦੀ ਦੁਕਾਨ 'ਤੇ ਪੇਮੈਂਟ ਲੈਣੀ, ਅੱਜ ਮੈਂ ਇਹਨਾਂ ਦੀ ਦੁਕਾਨ 'ਤੇ ਉਦੋਂ ਲੰਘਣ ਡਿਆ ਅਤੇ ਮੈਂ ਖਲੋ ਗਿਆ। ਮੈਂ ਕਿਹਾ ਜੀ ਅੰਕਲ ਪੇਮੈਂਟ ਕਰ ਦਿਓ। ਇਹ ਮੇਰੇ ਹੱਥੀਂ ਪੈ ਕੇ ਕਹਿੰਦੇ ਕੋਈ ਗੱਲ ਨਹੀਂ, ਤੁਹਾਨੂੰ ਦੱਸਣਾ ਹੁਣੇ ਮੈਂ, ਤੂੰ ਜਿਹੜੀ ਪੇਮੈਂਟ ਮੰਗਣ ਆਇਆ। ਇਹਨਾਂ ਨੇ ਆਪਣੇ ਮੁੰਡਿਆਂ ਨੂੰ ਫੋਨ ਕੀਤਾ ਤਾਂ ਮੋਬਾਇਲ ਚੈੱਕ ਕਰਾ ਲਓ। ਇਹਨਾਂ ਆਪਣੇ ਮੁੰਡਿਆਂ ਨੂੰ ਫੋਨ ਕੀਤਾ ਅਤੇ ਫੋਨ ਕਰਕੇ ਜਿਹੜੇ ਦੋ ਤਿੰਨ ਮੁੰਡੇ ਆ ਉਹ ਆਏ, ਨਾਲ ਤਿੰਨ ਚਾਰ ਜਣੇ ਹੋਰ ਆਏ। ਇਹਨਾਂ ਨੇ ਪੁੱਛਿਆ ਭਾਈ ਰਾਡ ਰੱਖੀ ਦੀ, ਕੀ ਰੱਖਿਆ ਦਾ ਸੀ? ਦੋ ਰਾਡਾਂ ਇਹਨਾਂ ਨੇ ਜਿਹੜੀਆਂ ਫੜ ਕੇ ਅਤੇ ਮੇਰੇ ਇੱਥੇ ਮਾਰੀ ਆ। ਕਿੱਥੇ ਮਾਰੀ ਆ? ਇੱਕ ਮੇਰੇ ਲੱਤ 'ਤੇ ਮਾਰੀ ਆ, ਇੱਕ ਮੇਰੇ ਗਿੱਟੇ 'ਤੇ ਮਾਰੀ ਆ। ਇਹ ਮੇਰੇ ਹੱਥੀਂ ਪੈ ਗਏ ਨੇ।
ਤੁਹਾਨੂੰ ਹਸਪਤਾਲ ਕੌਣ ਲੈ ਗਿਆ?
ਹੋਸਪਿਟਲ ਤੋਂ ਸੱਜਣ ਲੰਘਣ ਡੇ ਸੀ, ਉਹ ਵਿਚਾਰੇ ਮੈਨੂੰ ਬਿਠਾ ਕੇ ਇੱਥੇ ਲਾਏ। ਇੱਕ ਅੱਖ ਲੱਗ ਦੇਖੋ ਕਿੱਦਾਂ ਲੱਗੀ ਆ। ਪਹਿਲੀ ਰਾਡ ਅੱਖ 'ਤੇ ਹੀ ਮਾਰੀ ਇਹਨਾਂ ਨੇ।
ਇਕੱਲੇ ਤੁਸੀਂ?
ਮੈਂ ਮੈਂ ਇਕੱਲਾ ਸੀ ਜੀ। ਹੁਣ ਐਵੇਂ ਪਤਾ ਨਹੀਂ ਕੀ ਕੀਤਾ ਨਾ ਕੀ ਸੱਟਾਂ ਕਿੱਥੋਂ ਲਵਾ ਲਿਆਏ, ਕਿੱਥੋਂ ਨਹੀਂ ਲਵਾ ਲਿਆਏ, ਤੇ ਵੀ ਮਾਰੀ ਜਾਂਦੇ ਪਏ ਆ।
ਮੈਂ ਰਕੇਸ਼ ਕੁਮਾਰ ਆ ਜੀ, ਸ਼ਹਿਰ ਗੁਰਦਾਸਪੁਰ ਤੋਂ ਰਹਿ- ਰਹਿਣ ਵਾਲਾ ਮੈਂ। ਹਾਂਜੀ।
ਕੀ ਗੱਲ ਹੋਈ?
ਗੱਲ ਸਰ ਕੁਛ ਨਹੀਂ, ਮੈਂ ਨਾ ਸਰ ਸ਼ੋਪ ਤੋਂ ਘਰ ਗਿਆ ਸੀ ਛੋਟੇ ਬ੍ਰਦਰ ਨੂੰ ਲੈਣ ਵਾਸਤੇ, ਅਤੇ ਛੋਟੇ ਬ੍ਰਦਰ ਨੂੰ ਲੈਣ ਘਰ ਗਿਆ ਅਤੇ ਬਾਅਦ 'ਚੋਂ ਫਾਦਰ ਸਾਹਿਬ ਦੁਕਾਨ 'ਤੇ ਇਕੱਲੇ ਸੀ।
ਕਿੱਥੇ ਸ਼ੋਪ ਤੁਹਾਡੀ?
ਸਰ ਇਕੱਲੇ ਨੂੰ ਵੇਖ ਕੇ ਅਤੇ ਮੇਰੇ ਫਾਦਰ ਸਾਹਿਬ ਨੂੰ ਪੈ ਗਏ ਸਰ ਦੁਕਾਨ 'ਤੇ। ਮੇਰੇ ਫਾਦਰ ਸਾਹਿਬ ਨੂੰ ਕੁੱਟਿਆ ਸਰ। ਮੈਂ ਜਦੋਂ ਦੁਕਾਨ 'ਤੇ ਆਇਆ ਅਤੇ ਸਰ ਨਾ ਕੀ ਆ ਇਹ ਗੁਪਤਾ ਸਰ ਮੈਨੂੰ ਵੀ ਪੈ ਗਿਆ। ਮੇਰੇ ਸਿਰ 'ਤੇ ਨਾ ਕੀ ਆ ਡਰਾਟ ਮਾਰੀ ਮੇਰੇ ਸਿਰ 'ਤੇ ਉੱਤੇ ਰੱਖ ਕੇ ਇਹਨਾਂ ਨੇ।
ਕੀ ਕਾਰਨ ਕੀ ਹੈ ਝਗੜੇ ਦਾ?
ਸਰ ਇਹ ਪੈਸਾ ਦਾ ਕੋਈ ਹਿਸਾਬ ਦਾ ਸੀ, ਪੈਸੇ ਸਰ ਦੇਣ ਡੇ ਸੀ ਇਹਨਾਂ ਦੇ
ਬੰਦੇ ਨਾਲ ਕਿੰਨੇ ਹੈਗੇ ਉਹਨਾਂ ਦੇ?
ਕਿੰਨੇ ਪੈਸਿਆਂ ਦਾ ਹਿਸਾਬ ਤੁਹਾਡਾ?
ਢਾਈ ਸੌ ਰੁਪਏ। ਬੰਦੇ ਕਿੰਨੇ ਆਏ ਨਾਲ?
ਬੰਦੇ ਨਾਲ ਕਿੰਨੇ ਆਏ ਸੀ ਤੇ ਹਥਿਆਰ?
ਬੰਦੇ ਨਾਲ ਗਏ ਚੌਦਾਂ ਪੰਦਰਾਂ ਬੰਦੇ ਨਾਲ ਲੈ ਕੇ ਆਇਆ ਇਹ ਗੁਪਤਾ। ਡਰਾਟ ਫੜ ਕੇ ਮੇਰੇ ਸਿਰ 'ਚ ਮਾਰਤਾ ਇਹਨਾਂ ਨੇ ਮੇਰੇ।
ਕਿੱਥੇ ਲੈ ਗਏ?
ਮੈਂ ਦੁਕਾਨ 'ਤੇ ਇਕੱਲਾ ਹੀ, ਫਾਦਰ ਸਾਹਿਬ ਹੋਸਪਿਟਲ ਆ ਗਏ ਸੀ।
ਬਾਈ ਹਜ਼ਾਰ ਰੁਪਇਆ ਖੋਹ ਖੜਿਆ ਤੁਹਾਡੇ ਕੋਲ?
ਦੁਕਾਨ ਤੋਂ ਮੇਰੇ ਗੱਲੇ 'ਚ ਪੈਸੇ ਪਏ ਦੇ ਸੀ ਕੱਲ੍ਹ ਦੇ, ਉਹ ਸਾਰੇ ਪੈਸੇ ਵੀ ਸਾਰੇ ਕੱਢ ਕੇ ਲੈ ਗਏ ਮੇਰੇ।
ਵੀਹ ਬਾਈ ਹਜ਼ਾਰ ਰੁਪਇਆ ਸੀ।
ਨਹੀਂ, ਕਰਤੀ ਕਰਤੀ ਕਰ ਕਰਤੀ ਕੰਪਲੇਂਟ ਸਰ, ਕਰਤੀ ਹੈ।
ਕਰਤੀ ਇੱਕ ਸੌ ਬਾਰਾਂ ਨੰਬਰ।
ਤੁਹਾਨੂੰ ਹਸਪੀਟਲ ਕੌਣ ਲੈ ਗਿਆ?
ਹੋਸਪਿਟਲ ਸਰ ਆ ਗਈ ਹੈ, ਚਾਚੂ ਹੀ ਲੈ ਗਏ ਮੇਰੇ। ਹਾਂਜੀ।